ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਰੇਲਵੇ ਸਟੇਸ਼ਨ ਦਾ ਇੱਕ ਦ੍ਰਿਸ਼। ਰੇਲਵੇ ਸਟੇਸ਼ਨ ਤੇ 11-12 ਸਾਲ ਦੀ ਇੱਕ ਕੁੜੀ, ਜਿਹਦੇ ਕਿ ਵਾਲ ਥੋੜ੍ਹੇ ਖਿਲਰੇ ਹੋਏ ਨੇ ਤੇ ਕੱਪੜੇ ਮੈਲੇ ਨੇ, ਤਰਸਯੋਗ ਹਾਲਤ ਦੇ ਵਿੱਚ ਬੈਠੀ ਹੈ ਤੇ ਉਹ ਇਕੱਲੀ ਨਹੀਂ ਬੈਠੀ, ਉਹਦੇ ਆਸੇ-ਪਾਸੇ ਕਾਫੀ ਸਮਾਨ ਪਿਆ। ਸਮਾਨ ਉਹ ਬੂਟ ਪਾਲਸ ਕਰਦੀ ਹੈ। ਆਉਂਦੇ ਜਾਂਦੇ ਰਾਹੀਆਂ ਨੂੰ ਕਹਿੰਦੀ ਹੈ ਕਿ ਬੂਟ ਪਾਲਸ ਕਰਵਾ ਲਿਓ, ਬੂਟ ਪਾਲਸ ਕਰਵਾ ਲਿਓ ਸਾਹਿਬ। 11-12 ਸਾਲ ਦੀ ਉਹ ਮਾਸੂਮ ਬੱਚੀ ਦੇਖੋ ਕਿੰਨੀ ਜ਼ਿੰਮੇਦਾਰ ਹੋਏਗੀ ਕਿ ਇਸ ਉਮਰ ਵਿੱਚ ਰੇਲਵੇ ਸਟੇਸ਼ਨ ਤੇ ਬੂਟ ਪਾਲਸ ਕਰ ਰਹੀ ਹੈ। ਰੇਲਵੇ ਸਟੇਸ਼ਨ ਤੇ ਇੱਕ ਪੜ੍ਹਿਆ ਲਿਖਿਆ ਨੌਜਵਾਨ ਆਉਂਦਾ ਹੈ, ਜਿਹੜਾ ਕਿ ਇੱਕ ਟ੍ਰੇਨ ਦੇ ਵਿੱਚੋਂ ਉਤਰਦਾ ਹੈ। ਹੱਥ ਦੇ ਵਿੱਚ ਉਹਦੇ ਬੈਗ, ਸੂਟਕੇਸ ਟਾਈਪ ਛੋਟਾ ਜਿਹਾ ਬੈਗ, ਜਿਹਦੇ ਵਿੱਚ ਕਿ ਆਮ ਵਰਗੇ ਕਾਗਜ਼ ਪੱਤਰ ਸਨ, ਕੋਈ ਫਾਈਲਾਂ ਹੁੰਦੀਆਂ ਨੇ। ਇਹੋ ਜਿਹੇ ਸੋਹਣੇ ਬੂਟ ਉਹਦੇ ਪਾਏ ਹੋਏ ਨੇ ਕਿ ਕੁੜੀ ਹੈ ਜਿਹੜੀ ਉਹਦਾ ਚਿਹਰਾ ਦੇਖ ਕੇ, ਉਸ ਬੰਦੇ ਨੂੰ ਵੇਖ ਕੇ ਖਿੜ ਜਾਂਦੀ ਹੈ, ਕਿਉਂਕਿ ਉਹਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਇਹ ਬੰਦਾ ਵੀ ਇਹ ਕਾਫੀ ਅਮੀਰ ਲੱਗਦਾ ਹੈ, ਜੇ ਇਹਨੇ ਮੇਰੇ ਤੋਂ ਬੂਟ ਪਾਲਸ ਕਰਵਾ ਲਏ ਤਾਂ ਮੈਨੂੰ ਵਧੀਆ ਪੈਸੇ ਦੇ ਕੇ ਜਾਊ। ਚਲੋ, ਜਦੋਂ ਉਹ ਕੋਲ ਦੀ ਲੰਘਣ ਲੱਗਦਾ ਹੈ, ਕਹਿੰਦੀ, "ਸਾਹਿਬ ਜੀ, ਤੁਹਾਡੇ ਬੂਟਾਂ ਤੇ ਮਿੱਟੀ ਪੈ ਗਈ ਹੈ, ਲਿਆਓ ਮੈਂ ਸਾਫ਼ ਕਰ ਦਿਆਂ ਤੇ ਪਾਲਸ ਕਰ ਦਿਆਂ।" ਤਾਂ ਇਹ ਨੌਜਵਾਨ, ਜਿਹਦਾ ਨਾਮ ਬਲਵਿੰਦਰ ਹੈ, ਉਸ ਕੁੜੀ ਵੱਲ ਦੇਖਦਾ ਹੈ, ਉਹਦੇ ਵੱਲ ਦੇਖਦਾ ਹੀ ਰਹਿੰਦਾ ਹੈ। ਉਹਨੂੰ ਐਵੇਂ ਲੱਗਦਾ ਹੈ ਕਿ ਇਹ ਚਿਹਰਾ ਮੇਰਾ ਜਾਣਿਆ ਪਛਾਣਿਆ ਹੈ। ਉਹ ਕੁੜੀ ਫਿਰ ਕਹਿੰਦੀ ਹੈ ਕਿ ਸਾਹਿਬ ਜੀ, ਬੂਟ ਪਾਲਸ ਕਰਵਾ ਲਿਓ। ਉਹ ਬਲਵਿੰਦਰ ਹੈ ਜਿਹੜਾ ਨੌਜਵਾਨ, ਉਹਦੇ ਕੋਲ ਬੈਠ ਜਾਂਦਾ ਹੈ ਤੇ ਉਹਦਾ ਚਿਹਰਾ ਆਪਣੇ ਹੱਥਾਂ ਦੇ ਵਿੱਚ ਫੜ ਕੇ ਕਹਿੰਦਾ ਹੈ ਕਿ ਬੇਟੀ, ਤੂੰ ਮੇਰੀ ਧੀ ਰਾਣੀ ਤੂੰ ਆ। ਜਦੋਂ ਇਹ ਐਦਾਂ ਕਹਿੰਦਾ ਹੈ ਤਾਂ ਕੁੜੀ ਡਰ ਜਾਂਦੀ ਹੈ। ਉਹ ਕਹਿੰਦੀ, "ਸਾਹਿਬ, ਜੇ ਬੂਟ ਪਾਲਸ ਕਰਾਉਣੇ ਆ ਤਾਂ ਦੱਸੋ, ਮੈਂ ਬੇਟੀ ਨਹੀਂ ਆ ਤੁਹਾਡੀ?" "ਨਹੀਂ ਸਾਹਿਬ, ਮੈਂ ਤੁਹਾਡੀ ਬੇਟੀ ਨਹੀਂ ਆ, ਮੈਂ ਕਿਸੇ ਦੀ ਬੇਟੀ ਨਹੀਂ ਹਾਂ।" ਜਦੋਂ ਉਹ ਐਦਾਂ ਕਰਦੀ ਹੈ ਤਾਂ ਉਹ ਹੱਥ ਝਟਕ ਦਿੰਦੀ ਹੈ ਉਹਦੇ ਪਰੇ ਤੋਂ, ਉੱਥੋਂ ਭੱਜ ਜਾਂਦੀ ਹੈ, ਉਵੇਂ ਭੱਜ ਜਾਂਦੀ ਹੈ ਸਮਾਨ ਛੱਡ ਕੇ। ਉਹ ਨੌਜਵਾਨ ਹੈ ਜਿਹੜਾ ਉਹਦੇ ਵੱਲ ਵੇਖਦਾ ਹੀ ਰਹਿੰਦਾ ਹੈ। ਆਸੇ-ਪਾਸੇ ਦੇ ਯਾਤਰੀ ਹੈ ਜਿਹੜੇ, ਉਹ ਵੀ ਹੈਰਾਨ ਰਹਿ ਜਾਂਦੇ ਨੇ ਤੇ ਉਹ ਵੇਖਦਾ ਉੱਥੇ ਹੀ ਬੈਠਾ ਰਹਿੰਦਾ ਹੈ। ਫਿਰ ਉਹ ਸੋਚਦਾ ਹੈ ਵੀ ਐਡੀ ਗਲਤੀ ਕਿਉਂ ਕੀਤੀ ਆ ਵੀ ਉਹ ਵਿਚਾਰੀ ਚਲੀ ਗਈ। ਕਾਫੀ ਸਮਾਂ ਉਹ ਇੰਤਜ਼ਾਰ ਕਰਦਾ, ਪਰ ਉਹ ਕੁੜੀ ਮੁੜ ਕੇ ਨਹੀਂ ਆਉਂਦੀ ਤੇ ਉਸ ਬੰਦੇ ਦੀਆਂ, ਉਸ ਮੁੰਡੇ ਦੀਆਂ ਤਾਹਾਂ ਨਿਕਲ ਜਾਂਦੀਆਂ ਨੇ। ਆਖਰ ਕੌਣ ਸੀ ਬਲਵਿੰਦਰ ਤੇ ਕੌਣ ਸੀ ਉਹ ਕੁੜੀ ਆ ਜਿਹੜੀ ਆ ਕਿ ਰੇਲਵੇ ਸਟੇਸ਼ਨ ਤੇ ਬੂਟ ਪਾਲਸ ਕਰ ਰਹੀ ਸੀ ਆ ਤੇ ਬਲਵਿੰਦਰ ਦੀ ਬੇਟੀ ਸੀ ਆ, ਤਾਂ ਉਹਦੀ ਇਹ ਹਾਲਤ ਕਿਵੇਂ ਹੋਈ ਆ? ਇਹ ਪੂਰੀ ਸੱਚਾਈ ਜਾਣਨ ਲਈ ਆ ਸਾਨੂੰ ਵੀਡੀਓ ਨੂੰ ਅੰਤ ਤੱਕ ਦੇਖਣਾ ਪਏਗਾ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਜੀ ਕਹਾਣੀ ਵਿਸਤਾਰ ਨਾਲ। ਬਲਵਿੰਦਰ ਦਾ ਜਦੋਂ ਵਿਆਹ ਹੁੰਦਾ ਹੈ ਤਾਂ ਉਹ ਦੋਨੇ ਇੱਕ ਦੂਜੇ ਨੂੰ ਬੜਾ ਪਸੰਦ ਕਰਦੇ ਨੇ। ਕਾਲਜ ਦੇ ਵਿੱਚੋਂ ਇਕੱਠੇ ਪੜ੍ਹਦੇ ਨੇ ਤੇ ਉਹਦੀ ਪਤਨੀ ਵਧੀਆ ਪਰਿਵਾਰ ਦੀ ਲੜਕੀ ਹੁੰਦੀ ਹੈ। ਜਦੋਂ ਕਾਲਜ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਨੇ, ਇੱਕ ਦੂਜੇ ਨਾਲ ਦੋਸਤੀ ਹੋ ਜਾਂਦੀ ਹੈ। ਇੱਕ ਦੂਜੇ ਦੇ ਨਾਲ ਜਾਣਾ, ਘੁੰਮਣਾ ਫਿਰਨਾ, ਚਾਹ ਪੀਣੀ, ਕੰਟੀਨ ਤੇ ਬੈਠਣਾ, ਐਦਾਂ ਉਹਨਾਂ 'ਚ ਆਮ ਚੱਲਦਾ ਹੈ। ਫਿਰ ਜਦੋਂ ਦੋਨਾਂ ਨੂੰ ਲੱਗਦਾ ਹੈ ਵੀ ਸਾਡੇ ਜਿਹੜਾ ਫੈਮਿਲੀ ਦਾ ਸਟੇਟਸ ਹੈ ਉਹ ਬਰਾਬਰ ਹੈ, ਸਾਡੀ ਕਾਸਟ ਵੀ ਇੱਕ ਹੈ ਤੇ ਅਸੀਂ ਪੜ੍ਹੇ ਲਿਖੇ ਵੀ ਹਾਂ, ਸਾਡੀ ਸੋਚ ਵਿਚਾਰ ਵੀ ਇੱਕ ਹੈ, ਤੇ ਉਹ ਆਪਣੇ ਘਰਦਿਆਂ ਦੀ ਸਹਿਮਤੀ ਦੇ ਨਾਲ ਆਪਸ ਵਿੱਚ ਵਿਆਹ ਕਰਵਾਉਣ ਦੀ ਗੱਲ ਕਰਦੇ ਨੇ। ਤੇ ਉਹਨਾਂ ਦੇ ਘਰਦੇ ਜਦੋਂ ਤਾਨੀਆ ਦੇ ਘਰ ਦੇ ਬਲਵਿੰਦਰ ਨੂੰ ਮਿਲਦੇ ਨੇ ਤਾਂ ਬਲਵਿੰਦਰ ਦੇ ਘਰ ਦੇ ਤਾਨੀਆ ਨੂੰ ਮਿਲਦੇ ਨੇ, ਤਾਂ ਉਹਨਾਂ ਦੀ ਜਿਹੜੀ ਆ ਸਹਿਮਤੀ ਦੇ ਨਾਲ ਸਹਿਮਤ ਹੋ ਜਾਂਦੇ ਨੇ। ਕਹਿੰਦੇ ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ, ਪਰਿਵਾਰ ਵਾਲਿਆਂ ਨੂੰ ਵੀ ਠੀਕ ਲੱਗਦਾ ਹੈ। ਜੇ ਕਿਤੇ ਅਲੱਗ ਰਿਸ਼ਤਾ ਕਰਾਂਗੇ ਫਿਰ ਵੀ ਤਾਂ ਇੱਦਾਂ ਹੀ ਆ, ਹੁਣ ਆਪਾਂ ਮੁੰਡਾ ਲੱਭਣਾ ਵੀ ਠੀਕ ਹੈ ਜੋੜੀ ਆ। ਚਲੋ ਪਰਿਵਾਰ ਵਾਲੇ ਸਹਿਮਤ ਹੁੰਦੇ ਨੇ ਤੇ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਦੇ ਬਾਅਦ ਦੋਨਾਂ ਦੀ ਬਹੁਤ ਸੋਹਣੀ ਅੰਡਰਸਟੈਂਡਿੰਗ ਹੁੰਦੀ ਹੈ। ਬਲਵਿੰਦਰ ਆਪਣਾ ਬਿਜ਼ਨਸ ਸੰਭਾਲਦਾ ਹੈ, ਪਰ ਤਾਨੀਆ ਘਰ ਹੀ ਰਹਿੰਦੀ ਹੈ। ਵਿਆਹ ਤੋਂ 2 ਸਾਲ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ। ਬੇਟੀ ਦਾ ਨਾਮ ਪਰੀ ਰੱਖਦੇ ਨੇ। ਪਰੀ ਨੂੰ ਸਾਰਾ ਹੀ ਪਰਿਵਾਰ ਬਹੁਤ ਪਿਆਰ ਕਰਦਾ ਹੈ। ਬਲਵਿੰਦਰ ਆਪਣੀ ਧੀ ਤੋਂ ਜਾਨ ਵਾਰਦਾ ਹੈ। ਹੁਣ ਪਰੀ ਜਿਹੜੀ ਹੈ ਉਹ ਵੱਡੀ ਹੋ ਗਈ ਸੀ ਤੇ ਜਿਹੜੀ ਆ ਬਲਵਿੰਦਰ ਦੇ ਘਰ ਵਾਲੀ ਸੀ ਆ ਤਾਨੀਆ, ਉਹ ਕਹਿੰਦੀ ਹੁੰਦੀ ਸੀ ਕਿ ਤੁਸੀਂ ਬਿਜ਼ਨਸ ਕਰਦੇ ਹੋ, ਮੈਂ ਚਾਹੁੰਦੀ ਹਾਂ ਕਿ ਮੈਂ ਵੀ ਜੋਬ ਕਰਾਂ। ਉਹ ਕਹਿ ਦਿੰਦਾ ਹੈ ਕਿ ਨਹੀਂ ਤਾਨੀਆ, ਤੈਨੂੰ ਜੋਬ ਕਰਨ ਦੀ ਕੋਈ ਲੋੜ ਨਹੀਂ ਆ, ਮੈਂ ਤੇਰੇ ਤੇ ਪਰੀ ਲਈ ਇੰਨਾ ਕਮਾ ਸਕਦਾ ਹਾਂ ਕਿ ਤੁਸੀਂ ਵਿਹਲੀਆਂ ਬਹਿ ਕੇ ਖਾ ਸਕਦੇ ਹੋ, ਮੈਂ ਕਿਉਂ ਤੇਰੇ ਤੋਂ ਨੌਕਰੀ ਕਰਾਵਾਂ? ਤੂੰ ਬਸ ਪਰੀ ਵੱਲ ਧਿਆਨ ਦੇ, ਆਪਣੇ ਘਰ ਮੰਮੀ ਡੈਡੀ ਦਾ ਖਿਆਲ ਰੱਖ, ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਉਹ ਕਹਿ ਦਿੰਦੀ ਹੈ ਕਿ ਵੈਸੇ ਤਾਂ ਮੈਨੂੰ ਪਤਾ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ, ਪਰ ਮੈਂ ਆਪਣੇ ਸ਼ੌਂਕ ਵਜੋਂ ਨੌਕਰੀ ਕਰਨਾ ਚਾਹੁੰਦੀ ਹਾਂ। ਉਹ ਕਹਿੰਦਾ ਵੀ ਜੇ ਤੂੰ ਨੌਕਰੀ ਕਰਨ ਲੱਗ ਗਈ ਤਾਂ ਆਪਣੀ ਪਰੀ ਦਾ ਜਿਹੜਾ ਬਚਪਨ ਹੈ ਉਹ ਰੁਲ ਜਾਵੇਗਾ, ਕਿਉਂਕਿ ਨੌਕਰੀ ਕਰਦੀਆਂ ਮਾਵਾਂ ਆਪਣੇ ਬੱਚਿਆਂ 'ਤੇ ਇੰਨਾ ਧਿਆਨ ਨਹੀਂ ਦੇ ਸਕਦੀਆਂ। ਮੈਂ ਚਾਹੁੰਦਾ ਹਾਂ ਕਿ ਆਪਣੀ ਪਰੀ ਹਮੇਸ਼ਾ ਕੋਲ ਰਹੇ, ਵਧੀਆ ਰਹੇ, ਠੀਕ ਰਹੇ। ਮੈਂ ਨਹੀਂ ਚਾਹੁੰਦਾ ਵੀ ਆਪਾਂ ਭੱਜ ਨੱਠ ਦੇ ਵਿੱਚ ਉਹਦੀ ਦੇਖਭਾਲ ਕਰੀਏ। ਤਾਂ ਚਲੋ ਤਾਨੀਆ ਆਪਣੇ ਘਰ ਵਾਲੇ ਦੀ ਗੱਲ ਮੰਨ ਲੈਂਦੀ ਹੈ। ਦੋਨਾਂ ਦੇ ਵਿੱਚ ਬਹੁਤ ਵਧੀਆ ਗੱਲ ਹੁੰਦੀ ਹੈ। ਬਹੁਤ ਬਹੁਤ ਸਮਾਂ ਲੰਘ ਗਿਆ ਸੀ ਤੇ ਇੱਕ ਦਿਨ ਤਾਨੀਆ ਜਿਹੜੀ ਉਹ ਸੋਚਦੀ ਹੈ ਕਿ ਮੈਂ ਨਾ ਬਹੁਤ ਟਾਈਮ ਹੋ ਗਿਆ, ਮੈਂ ਮੰਦਰ ਨਹੀਂ ਗਈ। ਉਹ ਬਲਵਿੰਦਰ ਨੂੰ ਫੋਨ ਕਰਦੀ ਹੈ। ਬਲਵਿੰਦਰ ਨੂੰ ਕਹਿੰਦੀ ਹੈ ਕਿ ਬਲਵਿੰਦਰ, ਤੁਸੀਂ ਕਦੋਂ ਆਉਣਾ ਹੈ? ਮੈਂ ਨਾ ਮੰਦਰ ਜਾਣਾ ਹੈ। ਉਹ ਕਹਿੰਦਾ ਵੀ ਅੱਜ ਮੇਰੀ ਜ਼ਰੂਰੀ ਮੀਟਿੰਗ ਹੈ, ਮੈਂ ਥੋੜ੍ਹਾ ਲੇਟ ਹੋ ਜਾਵਾਂਗਾ। ਇੱਦਾਂ ਕਰ, ਜੇ ਤੂੰ ਜਾਣਾ ਹੈ ਤਾਂ ਡਰਾਈਵਰ ਨੂੰ ਕਾਲ ਕਰ ਲੈ, ਡਰਾਈਵਰ ਵਿਹਲਾ ਹੀ ਹੈ, ਇਹ ਆ ਕੇ ਤੈਨੂੰ ਲੈ ਜਾਵੇਗਾ। ਤੇ ਚਲੋ ਤਾਨੀਆ ਡਰਾਈਵਰ ਨੂੰ ਫੋਨ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਮੈਂ ਮੰਦਰ ਜਾਣਾ ਹੈ। ਡਰਾਈਵਰ ਆ ਜਾਂਦਾ ਹੈ ਤੇ ਉਹ ਪਰੀ ਨੂੰ ਤਿਆਰ ਕਰਦੀ ਹੈ। ਦੋਨੋਂ ਮਾਵਾਂ ਧੀਆਂ ਗੱਡੀ ਦੇ ਵਿੱਚ ਬੈਠ ਕੇ ਮੰਦਰ ਚਲੀਆਂ ਜਾਂਦੀਆਂ ਨੇ। ਮੰਦਰ ਦੇ ਵਿੱਚ ਇੰਨੀ ਜ਼ਿਆਦਾ ਭੀੜ ਹੁੰਦੀ ਹੈ ਕਿ ਪਰੀ ਜਿਹੜੀ ਆ ਉਹਦਾ ਹੱਥ ਆਪਣੀ ਮਾਂ ਨਾਲੋਂ ਛੁਡਾ ਜਾਂਦੀ ਹੈ। ਤਾਨੀਆ ਆਪਣੀ ਧੀ ਨੂੰ ਉੱਥੇ ਬੜਾ ਲੱਭਦੀ ਹੈ, ਪਰ ਉਸਨੂੰ ਉਹ ਲੱਭਦੀ ਨਹੀਂ। ਬੜਾ ਰੌਲਾ ਪੈ ਜਾਂਦਾ ਹੈ, ਆਸੇ-ਪਾਸੇ ਲੱਭਦੀ ਹੈ, ਕਮਲੀ ਹੋ ਜਾਂਦੀ ਹੈ। ਤਾਂ ਲੱਭ ਲੱਭ ਕੇ ਫਿਰ ਉਹ ਬਲਵਿੰਦਰ ਨੂੰ ਫੋਨ ਕਰਦੀ ਹੈ, ਬਲਵਿੰਦਰ, ਪਰੀ ਪਤਾ ਨਹੀਂ ਕਿੱਥੇ ਗਈ ਆ। ਤੇ ਬਲਵਿੰਦਰ ਵੀ ਘਬਰਾ ਜਾਂਦਾ ਹੈ। ਭੱਜਿਆ ਉਹ ਉੱਥੇ ਆਉਂਦਾ ਹੈ ਤੇ ਵੇਖਦਾ ਹੈ ਕਿ ਉਹ ਉੱਥੇ ਤਾਨੀਆ ਨਾਲ ਲੜਨ ਲੱਗ ਜਾਂਦਾ ਹੈ। ਉਹਨੂੰ ਕਹਿੰਦਾ ਤੈਨੂੰ ਪਤਾ ਨਹੀਂ ਆ, ਤੂੰ ਖਿਆਲ ਨਹੀਂ ਰੱਖ ਸਕਦੀ ਸੀ ਆ, ਇੰਨੀ ਭੀੜ ਦੇ ਵਿੱਚ ਤੂੰ ਬੱਚੀ ਨੂੰ ਕਿੱਥੇ ਛੱਡਿਆ?
ਕਿਵੇਂ ਹੱਥ ਛੱਡਿਆ। ਉਹ ਕਹਿੰਦੀ ਹੈ ਵੀ ਬਲਵਿੰਦਰ, ਹੁਣ ਮੈਨੂੰ ਆਪਣੀ ਬੇਟੀ ਕਿਹੜਾ ਪਿਆਰੀ ਨਹੀਂ ਸੀ ਕਿ ਭੀੜ ਦੇ ਵਿੱਚ ਮੈਨੂੰ ਪਤਾ ਨਹੀਂ ਲੱਗਿਆ। ਜਦੋਂ ਇੱਕ ਦੂਜੇ ਨਾਲ ਇੱਦਾਂ ਲੜਦੇ ਨੇ ਤਾਂ ਦੋਨਾਂ ਨੂੰ ਗੁੱਸਾ ਵੀ ਆਉਂਦਾ ਹੈ, ਪਰ ਉਹ ਫਿਰ ਵੀ ਆਪਣੀ ਬੇਟੀ ਨੂੰ ਲੱਭਣ ਲੱਗਦੇ ਨੇ ਅਤੇ ਉਹਨਾਂ ਦੀ ਬੇਟੀ ਉਹਨਾਂ ਨੂੰ ਨਹੀਂ ਲੱਭਦੀ। ਦੋਨੋਂ ਜਣੇ ਪੁਲਿਸ ਥਾਣੇ ਚਲੇ ਜਾਂਦੇ ਨੇ, ਆਪਣੀ ਬੇਟੀ ਦੇ ਗੁੰਮ ਹੋਣ ਦੀ ਰਿਪੋਰਟ ਦਰਜ ਕਰਾਉਂਦੇ ਨੇ ਅਤੇ ਪੁਲਿਸ ਵਾਲੇ ਵੀ ਕਹਿੰਦੇ ਨੇ ਵੀ ਕਿ ਤੁਸੀਂ ਕਿਹੋ ਜਿਹੀ ਮਾਂ ਹੋ ਵੀ ਆਪਣੀ ਧੀ ਦਾ ਖਿਆਲ ਨਹੀਂ ਰੱਖ ਸਕੇ। ਇਹ ਗੱਲ ਸੁਣ ਕੇ ਬਲਵਿੰਦਰ ਹੋਰ ਵੀ ਚਿੜ ਜਾਂਦਾ ਹੈ। ਘਰੇ ਆਉਂਦੇ ਹੀ ਉਹ ਘਰੇ ਆਉਣ ਤੋਂ ਬਾਅਦ ਉਹਨਾਂ ਦਾ ਆਪਸ ਵਿੱਚ ਫਿਰ ਝਗੜਾ ਹੋ ਜਾਂਦਾ ਹੈ, ਕਿਉਂਕਿ ਬਲਵਿੰਦਰ ਹੈ ਜਿਹੜਾ ਉਹ ਤਾਨੀਆ ਨੂੰ ਕਹਿ ਦਿੰਦਾ ਹੈ ਕਿ ਤੇਰੀ ਵਜ੍ਹਾ ਨਾਲ ਮੇਰੀ ਧੀ ਗੁੰਮ ਹੋਈ ਹੈ। ਤਾਂ ਫਿਰ ਜਿਹੜੀ ਤਾਨੀਆ ਹੈ ਉਹ ਬਲਵਿੰਦਰ ਨੂੰ ਕਹਿੰਦੀ ਹੈ ਕਿ ਤੁਸੀਂ ਵੀ ਗੈਰ ਜ਼ਿੰਮੇਵਾਰੀ ਹੋ, ਮੈਂ ਤੁਹਾਨੂੰ ਕਿੰਨੇ ਦਿਨਾਂ ਬਾਅਦ ਮੰਦਰ ਜਾਣ ਲਈ ਕਿਹਾ ਸੀ ਵੀ ਮੈਂ ਤਾਂ ਮੰਦਰ ਹੀ ਗਈ ਸੀ ਭਗਵਾਨ ਦੇ ਦਰ 'ਤੇ, ਜੇ ਤੁਸੀਂ ਕੰਮ ਛੱਡ ਕੇ ਆ ਜਾਂਦੇ ਤਾਂ ਐਵੇਂ ਨਾ ਹੁੰਦਾ। ਤੁਹਾਨੂੰ ਤਾਂ ਕੰਮ ਪਿਆਰਾ ਹੈ, ਤੁਸੀਂ ਮੇਰੇ ਨਾਲ ਕਦੇ ਵੀ ਨਹੀਂ ਗਏ, ਤੁਸੀਂ ਕਦੇ ਸਮਾਂ ਕੱਢਿਆ ਹੈ ਕੀ ਚਲੋ ਆਪਾਂ ਮੰਦਰ ਆ ਜਾਈਏ। ਇਸ ਗੱਲ 'ਤੇ ਦੋਨਾਂ ਜਣਿਆਂ ਦੀ ਕਾਫੀ ਬਹਿਸ ਹੁੰਦੀ ਹੈ, ਲੜਾਈ ਹੋ ਜਾਂਦੀ ਹੈ, ਪਰ ਬਲਵਿੰਦਰ ਜਿਹੜਾ ਉਹ ਤਾਨੀਆ ਨੂੰ ਜ਼ਿੰਮੇਵਾਰ ਸਮਝਣ ਲੱਗ ਜਾਂਦਾ ਹੈ। ਆਪਣੀ ਬੇਟੀ ਦੇ ਗੁੰਮ ਹੋਣ ਪਿੱਛੇ ਇਹਨਾਂ ਦੋਨਾਂ ਦੇ ਵਿੱਚ ਇੰਨੀ ਲੜਾਈ ਹੁੰਦੀ ਹੈ ਕਿ ਤਾਨੀਆ ਗੁੱਸੇ ਹੋ ਕੇ ਬਲਵਿੰਦਰ ਦਾ ਘਰ ਛੱਡ ਕੇ ਚਲੀ ਜਾਂਦੀ ਹੈ। ਬਲਵਿੰਦਰ ਵੀ ਹੈ ਜਿਹੜਾ ਉਹ ਤਾਨੀਆ ਨੂੰ ਨਹੀਂ ਮਨਾਉਂਦਾ। ਆਪਸ ਵਿੱਚ ਉਹਨਾਂ ਦੇ ਵਿੱਚ ਕਾਫੀ ਗੈਪ ਆ ਜਾਂਦਾ ਹੈ। ਬਲਵਿੰਦਰ ਦੇ ਮਾਤਾ ਪਿਤਾ ਤਾਨੀਆ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਤਾਨੀਆ ਬਲਵਿੰਦਰ ਨੂੰ ਦੋਸ਼ ਦਿੰਦੀ ਹੈ ਤੇ ਬਲਵਿੰਦਰ ਤਾਨੀਆ ਨੂੰ, ਇਸ ਕਰਕੇ ਦੋਨਾਂ ਦੀ ਅੰਡਰਸਟੈਂਡਿੰਗ ਬਹਿੰਦੀ ਨਹੀਂ ਆ। ਤਾਨੀਆ ਆਪਣੇ ਮਾਂ-ਪਿਓ ਦੇ ਘਰ ਰਹਿਣ ਲੱਗ ਜਾਂਦੀ ਹੈ। ਹੁਣ ਬਲਵਿੰਦਰ ਹੈ ਜਿਹੜਾ ਉਹ ਆਪਣੀ ਬੇਟੀ ਨੂੰ ਲੱਭਦਾ ਹੈ, ਪਰ ਤਾਨੀਆ ਵੀ ਲੱਭਦੀ ਹੈ, ਪਰ ਉਹਨਾਂ ਨੂੰ ਜਦੋਂ ਉਹ ਨਹੀਂ ਲੱਭਦੀ ਉਹ ਦੋਨੇ ਪਰੇਸ਼ਾਨ ਰਹਿੰਦੇ ਨੇ ਅਤੇ ਦੋਨਾਂ ਦੇ ਵਿੱਚ ਬਹੁਤ ਲੜਾਈ ਵੱਧ ਜਾਂਦੀ ਹੈ। ਉਹ ਆਪਸ ਵਿੱਚ ਕਦੇ ਗੱਲਬਾਤ ਨਹੀਂ ਕਰਦੇ। ਚਲੋ ਸਮਾਂ ਗੁਜ਼ਰਦਾ ਹੈ, ਬਲਵਿੰਦਰ ਆਪਣੇ ਕੰਮ ਦੇ ਵਿੱਚ ਵਿਅਸਤ ਹੋ ਜਾਂਦਾ ਹੈ, ਪਰ ਉਹ ਆਪਣੀ ਧੀ ਨੂੰ ਕਦੇ ਭੁੱਲ ਨਹੀਂ ਸਕਦਾ। ਨਾਲ ਦੀ ਨਾਲ ਉਹਦਾ ਆਪਣੀ ਪਤਨੀ ਪ੍ਰਤੀ ਗੁੱਸਾ ਵੀ ਦਿਨ ਬ ਦਿਨ ਵੱਧ ਜਾਂਦਾ ਹੈ, ਕਿਉਂਕਿ ਉਹਨੂੰ ਇਹ ਲੱਗਦਾ ਹੈ ਕਿ ਮੇਰੀ ਪਤਨੀ ਨੇ ਗੈਰ ਜ਼ਿੰਮੇਵਾਰੀ ਹਰਕਤ ਕੀਤੀ ਹੈ। ਅੱਜ ਉਸ ਗੱਲ ਨੂੰ 6 ਸਾਲ ਵਾਪਰ ਗਏ ਸਨ। ਬਲਵਿੰਦਰ ਹੈ ਜਿਹੜਾ ਉਹ ਬਹੁਤ ਬੁਰਾ ਰੋ ਰਿਹਾ ਸੀ, ਰੋ ਰੋ ਕੇ ਰੱਬ ਅੱਗੇ ਅਰਦਾਸ ਕਰ ਰਿਹਾ ਸੀ ਕਿ ਮੇਰੀ ਧੀ ਕਿਤੇ ਮੈਨੂੰ ਮਿਲ ਜਾਵੇ। ਉਹਦੇ ਮਾਂ-ਪਿਓ ਦੀ ਹਾਲਤ ਦੇਖ ਕੇ ਉਹਨੂੰ ਕਹਿੰਦੇ ਨੇ, ਬਲਵਿੰਦਰ, ਆਪਣੀ ਪਰੀ ਕਿਤੇ ਚਲੀ ਗਈ ਆ, ਚਾਹੇ ਆਪਣੀ ਪਰੀ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਹੋਵੇ। ਜੇ ਉਹ ਹੁੰਦੀ ਤਾਂ 8 ਸਾਲ ਦੀ ਹੁਣ ਹੋ ਜਾਂਦੀ ਆ। ਆਪਾਂ ਉਹਨੂੰ ਦੇਖਦੇ ਦੇਖਦੇ ਜਿਉਂਦੇ ਸੀ ਆ, ਪਰ ਪੁੱਤ ਤੂੰ ਉਹਦੇ ਗੁੰਮ ਹੋਣ ਦੇ ਸਦਮੇ ਤੋਂ ਬਾਹਰ ਨਹੀਂ ਨਿਕਲ ਸਕਿਆ, ਨਿਕਲ ਵੀ ਨਹੀਂ ਸਕੇਗਾ ਕਦੇ ਆ। ਪਰ ਤੂੰ ਆਪਣੀ ਅਗਲੀ ਜ਼ਿੰਦਗੀ ਬਾਰੇ ਸੋਚ, ਤੂੰ ਤਾਨੀਆ ਨੂੰ ਮਨਾ ਕੇ ਲਿਆ, ਤੁਸੀਂ ਹੋਰ ਬੱਚਾ ਪੈਦਾ ਕਰੋ। ਉਹ ਕਹਿੰਦਾ, ਮਾਂ, ਮੈਂ ਹੋਰ ਬੱਚਾ ਪੈਦਾ ਨਹੀਂ ਕਰਨਾ। ਜਦੋਂ ਮੈਂ ਆਪਣੀ ਇੱਕ ਧੀ ਨੂੰ ਨਹੀਂ ਸਾਂਭ ਸਕਿਆ ਤਾਂ ਮੈਂ ਆਪਣੀ ਧੀ ਦੀਆਂ ਨਜ਼ਰਾਂ ਦੇ ਵਿੱਚ ਦੋਸ਼ੀ ਹਾਂ। ਮੈਨੂੰ ਨਹੀਂ ਪਤਾ ਮੇਰੀ ਧੀ ਕਿੱਥੇ ਰੁਲੀ ਹੋਏਗੀ ਆ, ਕਿੱਥੇ ਭਟਕਦੀ ਹੋਵੇਗੀ ਆ, ਕਿਸੇ ਨੇ ਉਹਦੇ ਨਾਲ ਕੁਝ ਗਲਤ ਤਾਂ ਨਹੀਂ ਕੀਤਾ ਹੋਏਗਾ। ਮੈਨੂੰ ਇਸ ਗੱਲ ਦਾ ਮਲਾਲ ਰਹੇਗਾ।
ਉਹਦੇ ਮਾਂ-ਪਿਓ ਨੂੰ ਸਮਝਾਉਂਦੇ ਨੇ, ਪਰ ਉਹ ਇਸ ਗੱਲ ਨੂੰ ਸਮਝ ਨਹੀਂ ਸਕਿਆ ਤੇ ਇਸੇ ਤਰ੍ਹਾਂ ਉਹ ਘਰ ਤੋਂ ਨਿਕਲ ਜਾਂਦਾ ਹੈ। ਸਮਾਂ ਗੁਜ਼ਰਦਾ ਹੈ, ਕੰਮ ਧੰਦੇ ਚੱਲਦੇ ਰਹਿੰਦੇ ਨੇ ਤੇ ਅੱਜ ਪਰੀ ਨੂੰ ਗੁੰਮ ਹੋਈ ਨੂੰ 11 ਸਾਲ ਹੋ ਗਏ ਹਨ। ਉਹ ਆਪਣੀ ਧੀ ਦੀ ਫੋਟੋ ਲੈ ਕੇ ਰੋ ਰਿਹਾ ਸੀ, ਸੋਫੇ ਤੇ ਬੈਠਾ ਬਹੁਤ ਰੋ ਰਿਹਾ ਸੀ। ਉਹ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਕਿ ਮੇਰੀ ਪੁਕਾਰ ਤੈਨੂੰ ਕਿਉਂ ਨਹੀਂ ਸੁਣਦੀ? ਮੇਰੀ ਧੀ ਨੂੰ ਕਦੇ ਤਾਂ ਮੇਰੇ ਨਾਲ ਮਿਲਾ ਦੇ, ਮੈਂ ਸਾਰੀ ਉਮਰ ਆਪਣੇ ਨਾਲ ਅੱਖ ਨਹੀਂ ਮਿਲਾ ਸਕਾਂਗਾ। ਜੇ ਮੇਰੀ ਧੀ ਮੈਨੂੰ ਨਾ ਮਿਲੀ ਤਾਂ ਚਲੋ। ਇਹ ਕਹਿ ਕੇ ਉਹ ਤਸਵੀਰ ਰੱਖਦਾ ਹੈ ਤੇ ਉਹਨੂੰ ਪਤਾ ਹੈਗਾ ਕਿ ਮੈਂ ਮੀਟਿੰਗ ਤੇ ਜਾਣਾ ਹੈ। ਮੀਟਿੰਗ ਤੇ ਉਸਨੇ ਦੂਰ ਜਾਣਾ ਸੀ, ਇਸ ਕਰਕੇ ਉਹ ਗੱਡੀ ਤੇ ਨਹੀਂ ਜਾਂਦਾ, ਡਰਾਈਵਰ ਨਹੀਂ ਸੀ, ਉਹ ਬਾਈ ਟ੍ਰੇਨ ਜਾਂਦਾ ਹੈ। ਟ੍ਰੇਨ ਤੇ ਜਾ ਉਹ ਵਾਪਸ ਆਪਣੇ ਘਰ ਆ ਰਿਹਾ ਹੁੰਦਾ ਹੈ। ਉਹ ਇੱਕ ਰੇਲਵੇ ਸਟੇਸ਼ਨ ਤੇ ਉਤਰਦਾ ਹੈ। ਉਤਰ ਕੇ ਉਹ ਜਦੋਂ ਜਾ ਰਿਹਾ ਹੁੰਦਾ ਹੈ, ਉਹਦੀ ਨਜ਼ਰ ਹੈ ਜਿਹੜੀ ਉਸ ਕੁੜੀ ਤੇ ਪੈਂਦੀ ਹੈ ਜਿਹੜੀ ਕਿ ਉਸਨੂੰ ਬੁਲਾ ਰਹੀ ਹੁੰਦੀ ਹੈ ਬੂਟ ਪਾਲਸ ਕਰਨ ਲਈ ਆ। ਚਲੋ, ਉਹਦਾ ਮਨ ਹੈ ਜਿਹੜਾ ਉਹ ਕੁੜੀ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਵੀ ਇਹ ਮੇਰੀ ਧੀ ਹੈ। ਜਦੋਂ ਕੁੜੀ ਉੱਥੋਂ ਚਲੀ ਜਾਂਦੀ ਹੈ ਤਾਂ ਬਲਵਿੰਦਰ ਉੱਥੇ ਸੋਚਦਾ ਰਹਿ ਜਾਂਦਾ ਹੈ। ਉਹ ਭਰੇ ਮਨ ਦੇ ਨਾਲ ਵਾਪਸ ਆਉਂਦਾ ਹੈ ਤੇ ਆ ਕੇ ਵੀ ਉਸ ਕੁੜੀ ਬਾਰੇ ਸੋਚਦਾ ਰਹਿੰਦਾ ਹੈ। ਉਸ ਕੁੜੀ ਦੇ ਵਿੱਚੋਂ ਉਸਨੂੰ ਆਪਣੀ ਪਰੀ ਦਾ ਚਿਹਰਾ ਦਿਸਿਆ ਸੀ। ਬੜਾ ਪਰੇਸ਼ਾਨ ਹੁੰਦਾ ਹੈ। ਰਾਤ ਨੂੰ ਪੈ ਜਾਂਦਾ ਹੈ, ਪਰ ਉਸਨੂੰ ਨੀਂਦ ਨਹੀਂ ਆਉਂਦੀ। ਮਸਾਂ ਉਹ ਰਾਤ ਕੱਢਦਾ ਹੈ ਤੇ ਅਗਲੇ ਦਿਨ ਫਿਰ ਉਹ ਉਸੇ ਰੇਲਵੇ ਸਟੇਸ਼ਨ ਵੱਲ ਚੱਲ ਪੈਂਦਾ ਹੈ। ਰੇਲਵੇ ਸਟੇਸ਼ਨ ਤੇ ਜਾ ਕੇ ਕੀ ਵੇਖਦਾ ਹੈ ਕਿ ਉਹ ਕੁੜੀ ਬੈਠੀ ਬੂਟ ਪਾਲਸ ਕਰ ਰਹੀ ਸੀ। ਉਹਦੇ ਕੋਲ ਜਾਂਦਾ ਹੈ। ਉਸਨੂੰ ਦੇਖ ਕੇ ਕੁੜੀ ਭੱਜਣ ਲੱਗਦੀ ਹੈ, ਪਰ ਉਹਨੂੰ ਕਹਿ ਦਿੰਦਾ ਹੈ ਕਿ ਪਰੀ ਪੁੱਤ, ਤੈਨੂੰ ਮੇਰੀ ਸਹੁੰ, ਤੂੰ ਮੇਰੀ ਗੱਲ ਸੁਣ ਲੈ। ਜਦੋਂ ਉਸਨੂੰ ਪਰੀ ਪੁੱਤ ਕਹਿੰਦਾ ਹੈ ਤਾਂ ਉਹ ਕੁੜੀ ਰੁਕ ਜਾਂਦੀ ਹੈ। ਉਹ ਕੁੜੀ ਕਹਿੰਦੀ ਹੈ ਵੀ ਹਾਂਜੀ ਸਾਹਿਬ ਜੀ, ਦੱਸੋ। ਤੇ ਉਹ ਕਹਿੰਦਾ ਵੀ ਦੇਖ ਪੁੱਤਰ, ਤੂੰ ਮੇਰੇ ਤੋਂ ਡਰ ਨਾ, ਜੇ ਤੈਨੂੰ ਐਵੇਂ ਲੱਗਦਾ ਹੈ ਕਿ ਤੂੰ ਮੇਰੀ ਧੀ ਨਹੀਂ ਆ ਤਾਂ ਮੈਂ ਤੈਨੂੰ ਜ਼ਬਰਦਸਤੀ ਨਹੀਂ ਲੈ ਜਾਵਾਂਗਾ, ਪਰ ਮੈਨੂੰ ਇਹ ਵੀ ਦੱਸ ਕਿ ਤੇਰੇ ਮਾਂ-ਬਾਪ ਕਿੱਥੇ ਹਨ, ਤੇਰਾ ਘਰ ਕਿੱਥੇ ਹੈ? ਤਾਂ ਉਹ ਕਹਿੰਦੀ ਹੈ ਕਿ ਮੇਰੇ ਮਾਂ-ਬਾਪ ਬਾਰੇ ਮੈਨੂੰ ਕੁਝ ਨਹੀਂ ਪਤਾ, ਜਦੋਂ ਦੀ ਮੇਰੀ ਸੂਰਤ ਸੰਭਾਲੀ ਹੈ ਮੈਂ ਇਸੇ ਰੇਲਵੇ ਸਟੇਸ਼ਨ ਤੇ ਬੈਠੀ ਬੂਟ ਪਾਲਸ ਕਰਦੀ ਹਾਂ। ਉਹ ਕਹਿੰਦਾ ਵੀ ਤੇਰੇ ਕੁਛ ਯਾਦ ਹੋਵੇ? ਉਹ ਕਹਿੰਦੀ ਮੇਰੇ ਕੁਛ ਵੀ ਯਾਦ ਨਹੀਂ, ਮੈਂ ਕੌਣ ਹਾਂ, ਕਿੱਥੋਂ ਆਈ ਹਾਂ, ਮੈਨੂੰ ਕੁਝ ਵੀ ਯਾਦ ਨਹੀਂ, ਬਸ ਮੈਨੂੰ ਇੰਨਾ ਪਤਾ ਹੈ ਕਿ ਮੈਂ ਇੱਥੇ ਬੂਟ ਪਾਲਸ ਕਰਦੀ ਹਾਂ, ਇਹ ਗੱਲ ਮੇਰੇ ਸੂਰਤ 'ਚ ਹੈ, ਬਾਕੀ ਮੇਰੇ ਕੁਝ ਵੀ ਯਾਦ ਨਹੀਂ। ਉਹ ਹੈਰਾਨ ਰਹਿ ਜਾਂਦਾ ਹੈ ਵੀ ਬੱਚਾ ਆਪਣਾ ਬਚਪਨ ਕਿਵੇਂ ਨਾ ਯਾਦ ਰੱਖੇ ਆ, ਭਾਵੇਂ ਉਹ ਬਚਪਨ ਵਿੱਚ ਸੀ ਆ, ਪਰ 5-6 ਸਾਲ ਦੇ ਬੱਚੇ ਨੂੰ ਸੂਰਤ ਆ ਜਾਂਦੀ ਹੈ, ਪਰ ਪਰੀ ਜਿਹੜੀ ਹੈ ਕਿ ਉਸ ਨੂੰ ਕੁਝ ਵੀ ਯਾਦ ਨਹੀਂ। ਤੇ ਉਹਨੂੰ ਕਹਿੰਦਾ ਹੈ ਵੀ ਚੱਲ ਫਿਰ ਤੇਰਾ ਨਾਮ ਦੱਸ। ਉਹ ਕਹਿੰਦਾ ਮੇਰਾ ਨਾਮ ਤਾਂ ਮੇਰੇ ਘਰਦਿਆਂ ਨੇ ਮੈਨੂੰ ਪ੍ਰੀਤ ਕਹਿੰਦੇ ਨੇ। ਉਹ ਕਹਿੰਦਾ ਵੀ ਪ੍ਰੀਤ ਤੈਨੂੰ ਪਿਆਰ ਨਾਲ ਕਹਿੰਦੇ ਹੋਣਗੇ ਤੇ ਅਸੀਂ ਵੀ ਆਪਣੀ ਬੇਟੀ ਨੂੰ ਪਿਆਰ ਦੇ ਨਾਲ ਪ੍ਰੀਤ ਹੀ ਕਹਿੰਦੇ ਸੀ, ਤੂੰ ਸਾਡੀ ਪਰੀ ਹੈ। ਉਹ ਕਹਿੰਦੀ ਵੀ ਮੈਂ ਤੁਹਾਡੇ ਤੇ ਯਕੀਨ ਨਹੀਂ ਕਰ ਸਕਦੀ, ਤੁਸੀਂ ਮੈਨੂੰ ਪਰੀ ਕਹਿ ਕੇ ਲੈ ਜਾਓ ਤੇ ਤੁਸੀਂ ਮੁੜ ਕੇ ਮੈਨੂੰ ਵੇਚ ਦਿਓ, ਤੁਸੀਂ ਮੇਰੇ ਪਿਓ ਨਾ ਹੋਏ, ਤੁਸੀਂ ਮੇਰੇ ਨਾਲ ਗਲਤ ਕੀਤਾ। ਤਾਂ ਉਹ ਸੋਚਦਾ ਹੈ ਵੀ ਨਿੱਕੀ ਜਿਹੀ ਬੱਚੀ ਹੈ ਨਾ, ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਹੈ। ਤੇ ਉਹ ਕਹਿੰਦਾ ਹੈ ਵੀ ਦੇਖ ਪੁੱਤ, ਮੈਂ ਤੈਨੂੰ ਘਰ ਨਹੀਂ ਲੈ ਕੇ ਜਾਵਾਂਗਾ, ਮੈਂ ਤੈਨੂੰ ਪੁਲਿਸ ਅੰਕਲ ਕੋਲ ਲੈ ਕੇ ਜਾਵਾਂਗਾ। ਪੁਲਿਸ ਅੰਕਲ ਦੇ ਕੋਲ ਜਾ ਕੇ ਆਪਾਂ ਡਾਕਟਰ ਕੋਲ ਜਾਵਾਂਗੇ, ਉੱਥੇ ਨਾ ਇੱਕ ਟੈਸਟ ਹੁੰਦਾ ਹੈ, ਉਸ ਟੈਸਟ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਤੂੰ ਮੇਰੀ ਧੀ ਹੈਗੀ ਹੈ ਜਾਂ ਨਹੀਂ ਆ। ਉਹ ਕਹਿੰਦੀ, ਮੈਂ ਕਿਉਂ ਤੁਹਾਡੀਆਂ ਗੱਲਾਂ ਤੇ ਯਕੀਨ ਕਰਾਂ? ਤਾਂ ਉਹ ਕਹਿੰਦਾ ਵੀ ਦੇਖ, ਯਕੀਨ ਤਾਂ ਤੈਨੂੰ ਕਰਨਾ ਹੀ ਪਵੇਗਾ। ਤੇ ਪਰੀ ਜਿਹੜੀ ਆ ਉਹ ਬਲਵਿੰਦਰ ਦੀਆਂ ਅੱਖਾਂ ਵਿੱਚ ਦੇਖਦੀ ਹੈ ਤੇ ਉਹਨੂੰ ਲੱਗਦਾ ਹੈ ਕਿ ਇਹ ਸੱਚ ਕਹਿ ਰਿਹਾ ਹੈ। ਤਾਂ ਚਲੋ ਉਹ ਕਹਿੰਦੀ ਹੈ, ਠੀਕ ਹੈ, ਫਿਰ ਵੀ ਜੇ ਜਿੰਨਾ ਚਿਰ ਉਹ ਹੈ ਨਾ ਜਿਹੜਾ ਤੁਸੀਂ ਟੈਸਟ ਕਰਾਓਗੇ ਉਹਦੀ ਰਿਪੋਰਟ ਨਹੀਂ ਆਉਂਦੀ ਆ, ਓਨਾ ਚਿਰ ਮੈਂ ਤੁਹਾਡੇ ਨਾਲ ਨਹੀਂ ਰਵਾਂਗੀ ਆ। ਉਹ ਕਹਿੰਦਾ ਠੀਕ ਹੈ। ਉਸ ਤੋਂ ਬਾਅਦ ਉਹ ਉਹਨੂੰ ਆਪਦੀ ਗੱਡੀ 'ਚ ਬਿਠਾਉਂਦਾ ਹੈ ਤੇ ਪੁਲਿਸ ਥਾਣੇ ਲੈ ਜਾਂਦਾ ਹੈ। ਪੁਲਿਸ ਥਾਣੇ ਜਾ ਕੇ ਉਹ ਪੁਲਿਸ ਨੂੰ ਕਹਿੰਦਾ ਵੀ ਮੈਂ ਅੱਜ ਤੋਂ 8 ਸਾਲ ਪਹਿਲਾਂ ਆਪਣੀ ਬੇਟੀ ਦੇ ਮਿਸ ਹੋਣ ਦੀ ਰਿਪੋਰਟ ਦਰਜ ਕਰਵਾਈ ਸੀ, ਤੁਸੀਂ ਫਾਈਲ ਵੇਖੋ, ਮੇਰੀ ਬੇਟੀ ਅਜੇ ਤੱਕ ਮੈਨੂੰ ਨਹੀਂ ਮਿਲੀ ਆ, ਪਰ ਇਹ ਮੇਰੀ ਬੇਟੀ ਹੈ, ਪਰ ਇਹ ਨਹੀਂ ਮੰਨ ਰਹੀ ਆ। ਮੈਂ ਤੁਹਾਡੀ ਕਸਟਡੀ ਦੇ ਵਿੱਚ ਇਸ ਬੱਚੀ ਨੂੰ ਲਿਜਾ ਕੇ ਮੈਂ ਆਪਣਾ DNA test ਕਰਾਉਣਾ ਚਾਹੁੰਦਾ ਹਾਂ ਕਿ ਮੈਂ ਇਸ ਨੂੰ ਯਕੀਨ ਦਿਵਾ ਸਕਾਂ, ਕਿਉਂਕਿ ਅੱਜ ਮੈਂ ਇਸ ਬੱਚੀ ਨੂੰ ਲੈ ਕੇ ਜਾਣਾ, ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ ਤਾਂ ਤੁਸੀਂ ਇਹ ਕਹੋਗੇ ਕਿ ਮੈਂ ਬੱਚੀ ਕਿਡਨੈਪ ਕੀਤੀ ਹੈ, ਪਰ ਮੈਨੂੰ ਪਤਾ ਹੈ ਕਿ ਇਹ ਮੇਰੀ ਧੀ ਹੈ। ਮੈਂ ਇਹ ਗੱਲ ਇਸ ਨੂੰ ਦੱਸਣਾ ਚਾਹੁੰਦਾ ਹਾਂ, ਇਹਨੂੰ ਪਿਆਰ ਨਾਲ ਰੱਖਣਾ ਚਾਹੁੰਦਾ ਹਾਂ। ਮੈਂ ਨਹੀਂ ਚਾਹੁੰਦਾ ਇਸ ਤਰ੍ਹਾਂ ਮੇਰੀ ਧੀ ਸੜਕਾਂ 'ਤੇ ਰੁਲੇ, ਪਰ ਇਸ ਧੀ ਨਾਲ ਮੇਰਾ ਵਾਅਦਾ ਵੀ ਹੈ, ਜਿੰਨਾ ਚਿਰ ਇਹਨੂੰ ਯਕੀਨ ਨਹੀਂ ਆਉਂਦਾ ਕਿ ਇਹ ਮੇਰੀ ਧੀ ਹੈ, ਮੈਂ ਇਸ ਨੂੰ ਹੱਥ ਵੀ ਨਹੀਂ ਲਾਵਾਂਗਾ। ਤੇ ਪੁਲਿਸ ਵਾਲੇ ਵੀ ਹੈ ਨਾ ਉਹਦੀ ਗੱਲ ਸੁਣ ਕੇ ਭਾਵੁਕ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਚਲੋ ਉਹ ਉਹਨੂੰ ਹੋਸਪਿਟਲ ਲੈ ਕੇ ਜਾਂਦੇ ਨੇ। ਹਸਪਤਾਲ ਲੈ ਜਾ ਕੇ ਉਹਨਾਂ ਦੋਨਾਂ ਦਾ ਬਲੱਡ ਸੈਂਪਲ ਲਿਆ ਜਾਂਦਾ ਹੈ ਤੇ DNA test ਕਰਵਾਇਆ ਜਾਂਦਾ ਹੈ। ਟੈਸਟ ਦੀ ਰਿਪੋਰਟ ਆ ਜਿਹੜੀ ਉਹ ਅਗਲੇ ਦਿਨ ਆਉਣੀ ਹੁੰਦੀ ਹੈ ਤੇ ਬਲਵਿੰਦਰ ਹੈ ਜਿਹੜਾ ਉਹ ਪਰੀ ਦੇ ਨਾਲ ਅਗਲੇ ਦਿਨ ਆਉਣ ਦਾ ਵਾਅਦਾ ਕਰਕੇ ਚਲਿਆ ਜਾਂਦਾ ਹੈ। ਤੇ ਅਗਲੇ ਦਿਨ ਚਲੋ ਉਹ ਦਿੱਤੇ ਸਮੇਂ ਟਾਈਮ 'ਤੇ ਆ ਜਾਂਦਾ ਹੈ। ਪਰੀ ਨੂੰ ਲੈ ਕੇ ਪੁਲਿਸ ਥਾਣੇ 'ਤੇ ਪਹੁੰਚ ਜਾਂਦੇ ਨੇ। ਪੁਲਿਸ ਥਾਣੇ ਵਾਲੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤੇ ਹਸਪਤਾਲ ਦੇ ਵਿੱਚ ਜਿਹੜੀ ਆ ਉਹਨਾਂ ਦੀ DNA report ਹੈ, ਟੈਸਟ ਹੈ, ਆ ਚੁੱਕਿਆ ਸੀ ਆ, ਰਿਪੋਰਟ ਆ ਚੁੱਕੀ ਸੀ ਆ। ਉਹ ਰਿਪੋਰਟ ਪੋਜ਼ੀਟਿਵ ਸੀ ਆ, ਮਤਲਬ ਕਿ ਇਹ ਸਾਬਿਤ ਹੋ ਗਿਆ ਸੀ ਵੀ ਜਿਹੜੀ ਆ ਪਰੀ ਹੈ ਉਹ ਬਲਵਿੰਦਰ ਦੀ ਬੇਟੀ ਹੈ। ਤੇ ਹਸਪਤਾਲ ਦਾ ਸਟਾਫ ਤਾੜੀਆਂ ਮਾਰਦਾ, ਉਹ ਕਹਿੰਦੇ ਆ ਕਿ ਵਧਾਈ ਹੋਵੇ ਪੁੱਤਰ, ਤੈਨੂੰ ਤੇਰਾ ਪਿਓ ਮਿਲ ਗਿਆ, ਤੈਨੂੰ ਡਰਨ ਦੀ ਲੋੜ ਨਹੀਂ ਆ, ਇਹ ਸੱਚੀ ਤੇਰਾ ਪਿਓ ਹੈ। ਤੇ ਫਿਰ ਜਦੋਂ ਪਰੀ ਹੈ ਨਾ ਭੱਜ ਕੇ ਆਪਦੇ ਪਿਓ ਵੱਲ ਆਉਂਦੀ ਹੈ ਤੇ ਬਲਵਿੰਦਰ ਉਸਨੂੰ ਘੁੱਟ ਕੇ ਜੱਫੀ ਪਾ ਲੈਂਦਾ ਹੈ, ਉਹਨੂੰ ਪਿਆਰ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਵੀ ਮੇਰੀ ਇਹ ਧੀ ਹੈ, ਮੇਰੀ ਇਹ ਲਾਡੋ ਰਾਣੀ ਆ, ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ, ਤੂੰ ਕਿੱਥੇ ਚਲੀ ਗਈ ਸੀ ਆ, ਤੂੰ ਤਾਂ ਮੇਰੀ ਜ਼ਿੰਦਗੀ ਨੂੰ ਵੀਰਾਨ ਕਰਕੇ ਚਲੀ ਗਈ ਸੀ ਆ। ਚਲੋ ਉਹ ਇਮੋਸ਼ਨਲ ਹੁੰਦਾ ਹੈ, ਭਾਵੁਕ ਹੋਇਆ ਹੁੰਦਾ ਹੈ, ਸੌ ਗੱਲਾਂ ਕਹਿੰਦਾ ਹੈ। ਉਸ ਤੋਂ ਬਾਅਦ ਉਹ ਆਪਣੀ ਧੀ ਨੂੰ ਗੱਡੀ ਦੇ ਵਿੱਚ ਬਿਠਾਉਂਦਾ ਹੈ ਤੇ ਪਹਿਲਾਂ ਬਾਜ਼ਾਰ ਲੈ ਕੇ ਜਾਂਦਾ ਹੈ। ਬਾਜ਼ਾਰ ਲੈ ਜਾ ਕੇ ਉਸਨੂੰ ਸੋਹਣੇ ਸੋਹਣੇ ਕੱਪੜੇ ਦਵਾਉਂਦਾ ਹੈ। ਕੱਪੜੇ ਦਵਾ ਕੇ ਉਹ ਫਿਰ ਉਹਨੂੰ ਘਰ ਲੈ ਕੇ ਆਉਂਦਾ ਹੈ ਤੇ ਘਰੇ ਆ ਕੇ ਉਹ ਆਪਣੀ ਮੰਮੀ ਪਾਪਾ ਨੂੰ ਦੱਸਦਾ ਹੈ ਵੀ ਆਪਣੀ ਪਰੀ ਮਿਲ ਗਈ ਹੈ। ਉਹਨੂੰ ਮਿਲਾਉਂਦਾ ਹੈ ਉਹਦੇ ਦਾਦਾ ਦਾਦੀ ਨਾਲ ਤੇ ਉਸ ਤੋਂ ਬਾਅਦ ਚਲੋ ਸਾਰੇ ਘਰ ਦੇ ਵਿੱਚ ਖੁਸ਼ੀਆਂ ਭਰਿਆ ਮਾਹੌਲ ਛਾ ਜਾਂਦਾ ਹੈ। ਬਲਵਿੰਦਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਜਿਹੜੇ ਹੰਝੂ ਨੇ ਇਹ ਹੁੰਦੇ ਨੇ ਖੁਸ਼ੀ ਦੇ ਹੰਝੂ ਆ। ਤੇ ਫਿਰ ਬਲਵਿੰਦਰ ਦੀ ਮਾਂ ਜਿਹੜੀ ਆ ਉਹ ਕਹਿੰਦੀ ਹੈ ਕਿ ਪੁੱਤ, ਹੁਣ ਤੱਕ ਤੂੰ ਤਾਨੀਆ ਵੱਲ ਕਦੇ ਮੁੜ ਕੇ ਨਹੀਂ ਦੇਖਿਆ, ਅੱਜ ਮੌਕਾ, ਤੂੰ ਤਾਨੀਆ ਨੂੰ ਫੋਨ ਕਰ। ਉਹ ਕਹਿੰਦਾ ਵੀ ਮਾਂ, ਕੀ ਪਤਾ ਤਾਨੀਆ ਨੇ ਨੰਬਰ ਬਦਲ ਲਿਆ ਹੋਵੇ। ਉਹ ਕਹਿੰਦੀ, ਤੂੰ ਫੋਨ ਲਾ ਕੇ ਤਾਂ ਦੇਖ, ਚੱਲ ਜਦੋਂ ਉਹ ਤਾਨੀਆ ਦਾ ਨੰਬਰ ਮਿਲਾਉਂਦਾ ਹੈ, ਤਾਨੀਆ ਦਾ ਨੰਬਰ ਸਵਿਚ ਆਫ ਆਉਂਦਾ ਹੈ। ਫਿਰ ਉਹਦੀ ਮਾਂ ਨੂੰ ਕਹਿੰਦੀ ਹੈ ਕਿ ਤੂੰ ਤਾਨੀਆ ਦੇ ਪਾਪਾ ਨੂੰ ਫੋਨ ਕਰ, ਉਹਦਾ ਫੋਨ ਵੀ ਸਵਿਚ ਆਫ ਆ ਰਿਹਾ ਹੁੰਦਾ ਹੈ, ਸ਼ਾਇਦ ਉਹਨਾਂ ਨੇ ਨੰਬਰ ਬਦਲ ਲਏ ਹੋਣ। ਤੇ ਉਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਤਾਨੀਆ ਦੀ ਸਹੇਲੀ ਦਾ ਨੰਬਰ ਮੇਰੇ ਕੋਲ ਹੈ। ਫਿਰ ਉਹ ਤਾਨੀਆ ਦੀ ਇੱਕ ਫਰੈਂਡ ਦਾ ਨੰਬਰ ਕੱਢਦਾ ਹੈ ਤੇ ਉਹ ਨੰਬਰ ਡਾਇਲ ਕਰਦਾ ਹੈ। ਉਹ ਨੰਬਰ ਹੈ ਜਿਹੜਾ ਉਹ ਲੱਗ ਜਾਂਦਾ ਹੈ। ਜਦੋਂ ਨੰਬਰ ਲੱਗਦਾ ਹੈ ਤਾਂ ਫਿਰ ਉਹ ਉਹਦੀ ਸਹੇਲੀ ਜਦੋਂ ਫੋਨ ਚੱਕਦੀ ਹੈ, ਉਹਨੂੰ ਕਹਿੰਦਾ ਹੈ, ਪਿੰਕੀ, ਮੈਂ ਬਲਵਿੰਦਰ ਹਾਂ। ਉਹ ਕਹਿੰਦੀ, ਹਾਂਜੀ ਜੀਜਾ ਜੀ, ਅੱਜ ਕਿਵੇਂ ਯਾਦ ਆ ਗਈ ਆ? ਮੈਨੂੰ ਬੜਾ ਦੁੱਖ ਹੋਇਆ, ਤੁਸੀਂ ਇੱਕ ਦੂਜੇ ਦੇ ਨਾਲ ਅਲੱਗ ਹੋ ਗਏ, ਤੁਸੀਂ ਪੜ੍ਹੇ ਲਿਖੇ ਹੋ ਕੇ ਵੀ ਇਸ ਤਰ੍ਹਾਂ ਕਿਵੇਂ ਕਰਦਾ? ਤੇ ਚਲੋ ਕਈ ਗੱਲਾਂ ਉਹ ਸੁਣਾ ਦਿੰਦੀ ਹੈ। ਉਹ ਕਹਿੰਦਾ ਹੈ ਕਿ ਹੁਣ ਸ਼ਿਕਾਇਤਾਂ ਦਾ ਮੌਕਾ ਨਹੀਂ ਆ, ਮੇਰੀ ਤਾਨੀਆ ਨਾਲ ਗੱਲ ਕਰਾ। ਉਹ ਕਹਿੰਦੀ ਹੈ ਕਿ ਤਾਨੀਆ ਨਾਲ ਤੁਸੀਂ ਆਪ ਗੱਲ ਕਰ ਲਿਓ। ਉਹ ਕਹਿੰਦਾ ਕਿ ਤਾਨੀਆ ਨੇ ਫੋਨ ਨੰਬਰ ਸ਼ਾਇਦ ਚੇਂਜ ਕਰ ਲਿਆ ਹੈ, ਮੈਂ ਨੰਬਰ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਨੰਬਰ ਨਹੀਂ ਲੱਗਿਆ। ਤਾਂ ਫਿਰ ਪਿੰਕੀ ਹੈ ਜਿਹੜੀ ਉਹ ਤਾਨੀਆ ਦਾ ਨੰਬਰ ਲਾਉਂਦੀ ਹੈ ਕਾਨਫਰੰਸ ਦੇ ਵਿੱਚ, ਉਹ ਬਲਵਿੰਦਰ ਦੇ ਨਾਲ ਉਹਦੀ ਗੱਲ ਕਰਾਉਂਦੀ ਹੈ। ਜਦੋਂ ਅੱਗੇ ਤਾਨੀਆ ਫੋਨ ਚੱਕਦੀ ਹੈ ਤਾਂ ਨੰਬਰ ਪਹਿਲਾਂ ਤਾਨੀਆ ਦਾ ਆ ਰਿਹਾ ਹੁੰਦਾ ਹੈ, ਪਰ ਆਵਾਜ਼ ਜਦੋਂ ਬਲਵਿੰਦਰ ਦੀ ਆਉਂਦੀ ਹੈ ਤਾਂ ਉਹ ਕਹਿੰਦਾ ਹੈ, ਤਾਨੀਆ, I am sorry. ਜਦੋਂ ਇੰਨੀ ਗੱਲ ਕਹਿੰਦਾ ਹੈ ਤਾਂ ਤਾਨੀਆ ਕਹਿੰਦੀ ਹੈ, ਬਲਵਿੰਦਰ ਤੂੰ ਆ ਪਿੰਕੀ ਦੇ ਨੰਬਰ ਤੋਂ ਕਿਵੇਂ? ਫਿਰ ਉਹ ਦੱਸਦਾ ਹੈ ਕਿ ਕਾਨਫਰੰਸ ਕਾਲ ਜਿਹੜੀ ਕੀਤੀ ਹੋਈ ਹੈ ਤੇ ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦਾ ਸੀ, ਮੈਂ ਤੈਨੂੰ ਬਹੁਤ ਵੱਡੀ ਖੁਸ਼ਖਬਰੀ ਦੇਣਾ ਚਾਹੁੰਦਾ ਹਾਂ, ਮੈਂ ਆਪਣੀ ਪਰੀ ਨੂੰ ਲੱਭ ਲਿਆ ਹੈ। ਇਹ ਗੱਲ ਸੁਣ ਕੇ ਤਾਨੀਆ ਬਹੁਤ ਖੁਸ਼ ਹੁੰਦੀ ਹੈ ਤੇ ਉਹ ਕਹਿੰਦੀ ਹੈ, ਸੱਚੀ? ਉਹ ਕਹਿੰਦਾ, ਹਾਂ, ਸੱਚਮੁੱਚ। ਉਹ ਕਹਿੰਦੀ ਹੈ, ਮੈਂ ਮਿਲਣਾ ਚਾਹੁੰਦੀ ਹਾਂ। ਉਹ ਕਹਿੰਦਾ ਹੈ, ਫਿਰ ਆ ਜਾ ਘਰ। ਫਿਰ ਉਸ ਤੋਂ ਬਾਅਦ ਜਿਹੜੀ ਤਾਨੀਆ ਹੈਗੀ ਹੈ ਉਹ ਆਪਣੀ ਸਹੇਲੀ ਦੇ ਨਾਲ ਆਉਂਦੀ ਹੈ ਤੇ ਪਿੰਕੀ ਦੇ ਨਾਲ ਦੋਨੋਂ ਆਉਂਦੀਆਂ ਨੇ। ਜਦੋਂ ਉਹ ਆਪਣੇ ਘਰ ਦੇ ਦਰਵਾਜ਼ੇ ਦੀ ਦਹਿਲੀਜ਼ ਟੱਪਦੀ ਹੈ ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ ਤੇ ਭੱਜ ਕੇ ਉਹ ਆਪਣੀ ਧੀ ਨੂੰ ਗਲ ਦੇ ਨਾਲ ਲਾ ਲੈਂਦੀ ਹੈ ਤੇ ਬਹੁਤ ਭਾਵੁਕ ਹੋ ਜਾਂਦੀ ਹੈ ਤੇ ਗਮਗੀਨ ਮਾਹੌਲ ਹੁੰਦਾ ਹੈ ਤੇ ਖੁਸ਼ੀ ਵੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਉਹ ਆਪਣੇ ਸੱਸ ਸਹੁਰੇ ਨੂੰ ਬੁਲਾਉਂਦੀ ਹੈ ਤੇ ਪੈਰੀਂ ਹੱਥ ਲਾਉਂਦੀ ਹੈ ਤੇ ਬਲਵਿੰਦਰ ਦੇ ਗਲ ਨਾਲ ਲੱਗ ਜਾਂਦੀ ਹੈ ਤੇ ਉਹਨੂੰ ਕਹਿੰਦੀ ਹੈ, ਬਲਵਿੰਦਰ, ਆਪਾਂ ਦੋਨਾਂ ਜਣਿਆਂ ਨੇ ਜ਼ਿੰਦਗੀ ਦੇ 8 ਸਾਲ ਬਰਬਾਦ ਕਰ ਲਏ ਇੱਕ ਦੂਜੇ ਤੋਂ ਬਿਨਾਂ ਗੱਲ ਕੀਤੇ ਤੇ ਇੱਕ ਦੂਜੇ ਨੂੰ ਆਪਾਂ ਮਾਫ ਨਹੀਂ ਕਰ ਸਕੇ। ਇੱਕ ਦੂਜੇ ਦੇ ਪ੍ਰਤੀ ਇੰਨੀਆਂ ਗਲਤਫਹਿਮੀਆਂ ਆਪਾਂ ਰੱਖੀਆਂ ਜਿਹੜੀਆਂ ਕਿ ਨਹੀਂ ਰੱਖਣੀਆਂ ਚਾਹੀਦੀਆਂ ਸੀ। ਕਾਸ਼ ਆਪਾਂ ਦੋਨੇ ਇਕੱਠੇ ਹੁੰਦੇ ਤਾਂ ਹੋ ਸਕਦਾ ਹੈ ਪਰੀ ਆਪਾਂ ਨੂੰ ਪਹਿਲਾਂ ਮਿਲ ਜਾਂਦੀ ਆ। ਫਿਰ ਉਹ ਦੱਸਦਾ ਹੈ ਵੀ ਇਹ ਮੈਨੂੰ ਕਿਸ ਹਾਲਤ ਦੇ ਵਿੱਚ ਮਿਲੀ ਹੈ, ਪਰ ਇਸ ਗੱਲ ਦੀ ਹੈਰਾਨੀ ਰਹੀ ਆ, ਇਸ ਗੱਲ ਦਾ ਉਹਨਾਂ ਨੂੰ ਵੀ ਪਤਾ ਨਹੀਂ ਲੱਗ ਸਕਿਆ ਵੀ ਪਰੀ ਨੂੰ ਕੌਣ ਲੈ ਗਿਆ ਸੀ, ਕਿੱਥੇ ਲੈ ਗਿਆ ਸੀ ਤੇ ਉਹ ਬੂਟ ਪਾਲਸ ਕਿਵੇਂ ਕਰਦੀ ਸੀ। ਰੱਬ ਜਾਣੇ ਪਰੀ ਨੇ ਜਾਣਬੁੱਝ ਕੇ ਨਹੀਂ ਦੱਸਿਆ ਵੀ ਕੋਈ ਉਹਦੇ ਪਿੱਛੇ ਉਹਦੇ ਤੋਂ ਕੰਮ ਕਰਵਾ ਰਿਹਾ ਸੀ ਤੇ ਉਹਨੂੰ ਇਹ ਵੀ ਲੱਗਦਾ ਸੀ ਕਿ ਉਹ ਮੈਨੂੰ ਕੋਈ ਲੱਭ ਨਾ ਲਵੇ। ਕੋਈ ਵੀ ਗੱਲ ਪਰੀ ਜਿਹੜੀ ਆ ਉਹ ਨਹੀਂ ਦੱਸਦੀ। ਪੁਲਿਸ ਵਾਲਿਆਂ ਨੇ ਵੀ ਪੁੱਛਿਆ, ਇਹ ਗੱਲ ਇੱਕ ਪਹੇਲੀ ਦੀ ਤਰ੍ਹਾਂ ਰਹਿ ਜਾਂਦੀ ਹੈ। ਪਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੁੰਦੀ ਹੈ ਕਿ ਇੱਕ ਮਾਂ ਪਿਓ ਨੂੰ ਉਹਨਾਂ ਦੀ ਗੁੰਮ ਹੋਈ ਧੀ ਮਿਲ ਗਈ ਸੀ, ਜਿਹੜੀ ਉਹ ਬਹੁਤ ਪਹਿਲਾਂ ਖੋ ਚੁੱਕੇ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ Subscribe ਕਰਨਾ ਨਾ ਭੁੱਲਣਾ। ਧੰਨਵਾਦ।